ਤਾਂ ਦੋਸਤੋ, ਅੱਜ ਦੇ ਸਮੇਂ ਅਤੇ ਪਹਿਲਾਂ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਜਿਹੜਾ ਬਦਲ ਚੁੱਕਿਆ, ਚਾਹੇ ਉਹ ਕਲਾ ਹੋਵੇ ਜਾਂ ਕੋਈ ਹੋਰ ਕੰਮਕਾਰ ਹੋਣ। ਸੋ ਇੱਕ ਇਹ ਜਿਉਂਦੀ ਜਾਗਦੀ ਉਦਾਹਰਨ ਹੈ ਪੁਰਾਣੇ ਸਮੇਂ ਦੀ। ਇਹ ਹਵੇਲੀ ਹੈ ਜਿਹੜੀ ਮਾਨਸਾ ਦੇ ਵਿੱਚ ਹੈ, ਨੇੜੇ ਗਊਸ਼ਾਲਾ ਦੇ ਕੋਲ। ਜਦੋਂ ਫਾਟਕ ਉਤਰੋਗੇ ਤੁਸੀਂ ਤਾਂ ਉੱਥੇ ਹਵੇਲੀ ਆਉਂਦੀ ਹੈ। ਇਸ ਹਵੇਲੀ ਦੀ ਸ਼ਾਨ ਹੈ ਜਿਹੜੀ ਅੱਜ ਵੀ ਬਰਕਰਾਰ ਹੈ। ਅੱਜ ਚਾਹੇ ਤੁਸੀਂ ਕਰੋੜ ਲਾ ਲਓ, 2 ਕਰੋੜ ਲਾ ਲਓ, ਕਿੱਡੀ ਮਰਜ਼ੀ ਤਕੜੀ ਹਵੇਲੀ ਪਾ ਲਓ, ਪਰ ਇਹਦੇ ਅੱਗੇ ਹੈ ਜਿਹੜੀ ਫਿੱਕੀ ਪਊਗੀ। ਥੱਲੇ ਛੋਟਾ ਜਿਹਾ ਇਹਦਾ ਦਰਵਾਜ਼ਾ ਹੈ। ਬਾਕੀ ਸਮੇਂ ਦੇ ਨਾਲ ਡਿਵੈਲਪਮੈਂਟ ਹੋ ਚੁੱਕੀ ਹੈ, ਦੁਕਾਨਾਂ ਬਣ ਚੁੱਕੀਆਂ ਨੇ, ਪਰ ਉੱਪਰਲੀਆਂ ਜਿਹੜੀਆਂ ਇਹਦੀਆਂ ਮੰਜ਼ਿਲਾਂ ਨੇ ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਨੇ। ਇਹਦੇ ਵਿੱਚ ਰਿਹਾਇਸ਼ ਵੀ ਹੈ ਜਿਹੜੀ ਹੁੰਦੀ ਹੈ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਚਿੱਤਰਕਾਰੀ ਦੀ ਹੈ। ਪੁਰਾਣੇ ਸਮੇਂ ਦੇ ਵਿੱਚ ਕਿੰਨੀ ਰੀਝ ਨਾਲ ਉਸ ਸਮੇਂ ਦੇ ਚਿੱਤਰਕਾਰ, ਉਸ ਸਮੇਂ ਦੇ ਕਾਰੀਗਰ ਇਹ ਆਪਣੀ ਚਿੱਤਰਕਾਰੀ ਹੈ ਜਿਹੜੀ ਬਰੀਕੀ ਨਾਲ ਘੜਦੇ ਸੀ। ਅੱਜ ਕੱਲ੍ਹ ਬੇਸ਼ੱਕ ਇਹ ਰਿਵਾਜ ਜਿਹੜਾ ਜਾ ਚੁੱਕਿਆ, ਪਰ ਚਾਹੇ ਕੋਈ ਹੋਰ ਡਿਜ਼ਾਇਨ ਲਾਉਣਾ, ਇੰਨੀ ਰੀਝ ਹੈ ਜਿਹੜੀ ਕਿਸੇ ਤੋਂ ਨਹੀਂ ਲੱਗਦੀ। ਆਪਣੇ ਆਪ ਦੇ ਵਿੱਚ ਇਹ ਹਵੇਲੀ ਜਿਹੜੀ ਜਿਉਂਦੀ ਜਾਗਦੀ ਮਿਸਾਲ ਹੈਗੀ ਪੁਰਾਣੇ ਸਮੇਂ ਦੀ। ਉਸ ਸਮੇਂ ਕਿੰਨੀ ਮਜ਼ਬੂਤੀ ਹੁੰਦੀ, ਕਿੰਨੀ ਚੀਜ਼ਾਂ ਦੀ ਕੁਆਲਿਟੀ ਹੁੰਦੀ ਸੀ, ਇਹ ਆਪਾਂ ਨੂੰ ਸਾਫ਼ ਵੀਡੀਓ ਦੇ ਵਿੱਚ ਹੈ ਜਿਹੜਾ ਦਿਖਦੀ ਹੈ। ਅੱਜ ਵੀ ਚੱਟਾਨ ਵਾਂਗ ਖੜ੍ਹੀ ਹੈ। ਅੱਜ ਆਪਾਂ ਨਵੀਂ ਕੋਈ ਕੋਠੀ ਪਾਉਂਦੇ ਹਾਂ ਜਾਂ ਸਾਦਾ ਘਰ ਪਾਉਂਦੇ ਹਾਂ, ਸਾਲ ਬਾਅਦ ਉਹਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ। ਸੋ ਇਹ ਤਾਂ ਸਦੀ ਤੋਂ।